ਸਵਾਗਤ ਹੈ ਜੀ ਤੁਹਾਡਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਮੈਂ ਹਾਂ ਜੀ ਰੁਪਿੰਦਰ ਕੌਰ। ਅੱਜ ਕਰਾਂਗੇ ਜੀ ਇਸ ਸੂਟ ਦੀ cutting ਤੇ ਉਸ ਤੋਂ ਬਾਅਦ ਫਿਰ ਕਰਾਂਗੇ stiching. ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾਉਣ ਦੇ ਲਈ ਤੇ ਹਰੇਕ ਪ੍ਰਕਾਰ ਦੇ ਕੱਪੜੇ ਅਲਟਰ ਕਰਵਾਉਣ ਦੇ ਲਈ ਸਾਡੇ ਨਾਲ ਸੰਪਰਕ ਕਰੋ। ਫੋਨ ਨੰਬਰ ਹੈ ਜੀ 8567857006। ਐਡਰੈਸ ਹੈ ਜੀ ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ। ਤੇ cutting, ਆਓ ਫਿਰ ਕਰੀਏ ਜੀ ਇਹਦੀ cutting ਤੇ ਨਾਲ ਫਿਰ ਉਹ ਤੋਂ ਬਾਅਦ ਕਰੀਏ ਜੀ ਇਹਦੀ stiching. ਤੇ ਆਹ ਮੈਂ ਆਪਣਾ ਸਮਾਨ ਚੱਕ ਲਿੱਤਾ, ਕੈਂਚੀ, ਇੰਚੀ ਟੇਪ ਤੇ ਮਾਰਕਰ। ਤੇ ਉਸ ਤੋਂ ਬਾਅਦ ਫਿਰ ਪ੍ਰੈਸ ਕਰਕੇ ਮੈਂ ਟੇਬਲ 'ਤੇ ਕੱਪੜਾ ਵਿਛਾ ਲਿੱਤਾ ਜੀ। ਸੂਟ ਦਾ ਕਰ ਲਿੱਤਾ ਸੈਂਟਰ ਤੇ ਨਿਸ਼ਾਨ ਲਗਾ ਲਿੱਤੇ ਨੇ ਜੀ ਸਾਰੇ ਫਿਟਿੰਗ ਵਾਲੇ, ਫਿਟਿੰਗ ਦੇ ਸਾਰੇ ਨੇ। ਸਿੰਪਲ ਸੂਟ ਦੀ cutting ਦੀ ਮੈਂ ਵੀਡੀਓ YouTube 'ਤੇ ਪਹਿਲਾਂ ਅਪਲੋਡ ਕਰ ਚੁੱਕੀ ਹਾਂ ਜੀ, ਜਿਨ੍ਹਾਂ ਨੇ ਦੇਖਣੀ ਹੈ ਤੁਸੀਂ ਦੇਖ ਸਕਦੇ ਹੋ, ਉਹਦੇ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਉਸ ਤੋਂ ਬਾਅਦ ਮੈਂ ਕਰ ਲਿੱਤੀ ਹੈ ਸੂਟ ਦੀ cutting. Cutting ਕਰਨ ਤੋਂ ਬਾਅਦ ਸੂਟ ਦੀ ਹੋ ਗਈ ਹੈ cutting. ਹੁਣ ਕਰਾਂਗੇ ਆਪਾਂ ਸਲੀਵਸ ਦੀ cutting, ਬਾਹਾਂ ਦੀ। ਬਾਹਾਂ ਦੀ cutting ਵੀ ਮੈਂ ਕਰ ਚੁੱਕੀ ਹਾਂ ਜੀ। ਤੇ ਤੁਸੀਂ ਸਾਡੇ YouTube channel ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਪ੍ਰਭਹਰ ਫੈਸ਼ਨ ਬੁਟੀਕ। ਵੀਡੀਓ ਵਧੀਆ ਲੱਗੇ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿਵੇਂ ਲੱਗੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਉਸ ਤੋਂ ਬਾਅਦ ਹੁਣ ਆਪਾਂ ਇਹਦੀ ਕਰਾਂਗੇ ਅੱਗੇ stiching. ਤੇ ਆਓ ਜੀ ਫਿਰ ਕਰਿਆ ਇਹਦੀ stiching ਕਰਦੇ ਹਾਂ ਸ਼ੁਰੂ। ਮੈਂ stiching ਸ਼ੁਰੂ ਕਰ ਲਿੱਤੀ ਆ ਤੇ ਪਲੇਟਸ ਪਾ ਲਿੱਤੀਆਂ ਨੇ ਸ਼ਰਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਡਾਟਸ ਤੇ ਪਲੇਟਸ ਦੋਨੋਂ ਪੈ ਚੁੱਕੀਆਂ ਨੇ। ਹਰੇਕ ਪ੍ਰਕਾਰ ਦੇ ਕੱਪੜੇ ਤੁਸੀਂ ਸਾਡੇ ਕੋਲ ਸਿਲਾਈ ਕਰਾ ਸਕਦੇ ਹੋ ਤੇ ਸਿਲਾਈ ਸਿੱਖ ਵੀ ਸਕਦੇ ਹੋ। ਮੈਂ ਤੁਹਾਨੂੰ ਰਾਈਟ ਸਾਈਡ ਤੋਂ ਵੀ ਦਿਖਾਉਂਦੀ ਹਾਂ, ਸਿੱਧੇ ਪਾਸੇ ਤੋਂ ਕਿਵੇਂ ਲੱਗ ਰਿਹਾ ਸੂਟ। ਆਹ ਦੇਖੋ, ਇਹਦੀ ਰਾਈਟ ਸਾਈਡ ਹੈ। ਤੇ ਜਦੋਂ ਆਪਾਂ ਪਲੇਟਸ ਪਾ ਲੈਂਦੇ ਹਾਂ ਸੂਟ ਦੇ ਵਿੱਚ ਤਾਂ ਸੂਟ ਦਾ ਉਦੋਂ ਹੀ ਪਤਾ ਲੱਗ ਜਾਂਦਾ ਵੀ ਕੀ ਲੁੱਕ ਆਈ ਹੈ, ਵੀ ਫਿਟਿੰਗ ਇਹਦੀ ਕਿੱਦਾਂ ਦੀ ਆਊਗੀ, ਸੂਟ ਬਣ ਕੇ ਇੱਦਾਂ ਤਿਆਰ ਕਿਵੇਂ ਦਾ ਲੱਗੂਗਾ। ਹੁਣ ਮੈਂ ਗਲਾ ਪੇਸਟ ਕਰ ਲਿੱਤਾ ਹੈ ਜੀ। ਪੇਸਟ ਕਰਕੇ ਗਲਾ ਜਦੋਂ ਆਪਾਂ ਪਾਉਂਦੇ ਹਾਂ ਫਿਰ ਸੂਟ 'ਚ ਬਹੁਤ ਹੀ ਵਧੀਆ ਫਿਨਿਸ਼ਿੰਗ ਆਉਂਦੀ ਆ, ਬਹੁਤ ਫਿਨਿਸ਼ਿੰਗ ਆਉਂਦੀ ਆ। ਤੇ ਮੈਂ ਹਮੇਸ਼ਾ ਐਵੇਂ ਹੀ ਗਲੇ ਪਾਉਂਦੀ ਹਾਂ ਸੂਟ ਦੇ ਵਿੱਚ। ਤੇ ਗਲਾ ਕਰ ਲਿੱਤਾ ਜੀ ਅਟੈਚ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਬੈਕ ਨੈਕ ਨਹੀਂ cutting ਕੀਤਾ ਹੋਇਆ। ਕਿਉਂ? ਕਿਉਂਕਿ ਇਹਦੇ ਵਿੱਚ ਬੈਨ ਵਾਲਾ ਨੈਕ ਬਣਾਉਣਾ ਆਪਾਂ, ਇਸ ਲਈ ਬੈਕ ਵਾਲਾ ਨੈਕ ਜਿਹੜਾ ਉਹ cutting ਨਹੀਂ ਕੀਤਾ ਹੋਇਆ। ਫਰੰਟ ਨੈਕ ਮੈਂ ਅਟੈਚ ਕਰ ਲਿੱਤਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਫਿਟਿੰਗ ਦੀਆਂ ਸਿਲਾਈਆਂ ਲਗਾ ਲਿੱਤੀਆਂ ਨੇ। ਫਿਟਿੰਗ ਤਿਆਰ ਹੈ ਜੀ ਆਪਣੀ ਸ਼ਰਟ ਦੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਕਰਾਂਗੇ ਜੀ ਸਲੀਵਸ ਅਟੈਚ। ਲਓ ਜੀ, ਬਾਹਾਂ ਵੀ ਆਪਾਂ ਅਟੈਚ ਕਰ ਲਿੱਤੀਆਂ ਨੇ ਜੀ, ਇਹਦੇ ਨਾਲ ਅਟੈਚ ਹੋ ਚੁੱਕੀਆਂ ਨੇ ਬਾਹਾਂ। ਸਾਡੇ ਕੋਲ ਹਰੇਕ ਪ੍ਰਕਾਰ ਦੇ ਰੈਡੀਮੇਡ ਡਰੈਸਿਸ, ਗਰਾਰੇ, ਸ਼ਰਾਰੇ, ਲਹਿੰਗੇ, ਗਾਊਨ, ਹਰੇਕ ਅਨਾਰਕਲੀ ਡਰੈਸ, ਹਰੇਕ ਪ੍ਰਕਾਰ ਦੀ ਡਰੈਸ, ਕੁਛ ਵੀ ਤੁਸੀਂ stiching ਦਾ ਕੋਈ ਵੀ ਕੰਮ ਕਰਵਾਉਣਾ, ਕੋਈ ਵੀ, ਚਾਹੇ ਤੁਸੀਂ stiching ਸਿੱਖਣੀ ਆ, ਚਾਹੇ ਕੋਈ ਵੀ ਡਿਜ਼ਾਈਨ ਤੁਸੀਂ ਸਿੱਖਣਾ, ਤਾਂ ਤੁਸੀਂ ਸਭ ਕੁਝ ਸਿੱਖ ਸਕਦੇ ਹੋ ਸਾਡੇ ਕੋਲੋਂ। ਤੇ ਮੈਂ ਬੈਨ ਤਿਆਰ ਕਰ ਲਿੱਤੀ ਹੈ ਜੀ। ਬੈਨ ਤਿਆਰ ਹੋ ਚੁੱਕੀ ਆ। ਹੁਣ ਆਪਾਂ ਬੈਨ ਕਰਾਂਗੇ ਅਟੈਚ। ਇੰਟਰਲੋਕ ਮਾਰ ਲਿੱਤੀ ਹੈ। ਪਰਫੈਕਟ ਫਿਨਿਸ਼ਿੰਗ ਦੇ ਨਾਲ ਸੂਟ ਤਿਆਰ ਕਰਦੇ ਆ ਜੀ।
ਫਿਨਿਸ਼ਿੰਗ ਚੈੱਕ ਕਰਿਓ ਤੁਸੀਂ, ਜਦੋਂ ਪੂਰਾ ਸੂਟ ਬਣ ਕੇ ਤਿਆਰ ਹੋਊਗਾ, ਤੁਹਾਨੂੰ ਪੂਰੇ ਸੂਟ ਦੀ ਵੀ ਦਿਖਾਵਾਂਗੇ ਵੀ ਪੂਰਾ ਸੂਟ ਜਦੋਂ ਬਣ ਕੇ ਤਿਆਰ ਹੈ ਤਾਂ ਉਹਦੀ ਲੁੱਕ ਕਿਵੇਂ ਦੀ ਆਈ ਹੈ। ਆਹ ਦੇਖੋ ਜੀ, ਪੂਰਾ ਇਹਦਾ ਵੈਨ ਤਿਆਰ ਹੈ। ਹੁਣ ਵੈਨ ਕਰਾਂਗੇ ਅਟੈਚ। ਲਓ ਜੀ, ਵੈਨ ਵੀ ਆਪਣੀ ਅਟੈਚ ਹੋ ਚੁੱਕੀ ਆ। ਤੁਸੀਂ ਇਹਦੀ ਲੁੱਕ ਚੈੱਕ ਕਰੋ, ਕਿੰਨੀ ਵਧੀਆ ਫਿਨਿਸ਼ਿੰਗ ਦੇ ਨਾਲ ਅਟੈਚ ਕੀਤੀ ਹੈ ਮੈਂ ਵੈਨ। ਅਤੇ ਇਹਦੀ cutting ਦੇਖੋ, ਕਿੰਨੀ ਸੋਹਣੀ cutting ਹੋਈ ਵੀ ਹੈ। ਸ਼ੇਪ ਦੇਖੋ ਵੈਨ ਦੀ ਕਿੰਨੀ ਵਧੀਆ ਆਈ ਹੈ। ਬਹੁਤ ਹੀ ਵਧੀਆ ਅਤੇ ਬਹੁਤ ਹੀ ਐਨ ਬਹੁਤ ਮਿਹਨਤ ਦੇ ਨਾਲ ਸੂਟ ਤਿਆਰ ਹੁੰਦਾ ਜੀ ਇਹ। ਪਰਫੈਕਟ ਫਿਨਿਸ਼ਿੰਗ ਦੇ ਨਾਲ ਤਿਆਰ ਹੋਈ ਹੈ ਜੀ ਵੈਨ। ਆਹ ਚੈੱਕ ਕਰੋ, ਬਹੁਤ ਵਧੀਆ ਸ਼ੇਪ ਦਿੱਤੀ ਆ। ਪੂਰਾ ਸੂਟ ਬਣ ਕੇ ਆਪਣਾ ਤਿਆਰ ਹੈ। ਅੱਗੇ ਤੁਹਾਨੂੰ ਇਹਦੇ ਪੂਰੇ ਸੂਟ ਦੀ ਲੁੱਕ ਦਿਖਾਵਾਂਗੇ। ਸਾਡੇ YouTube channel ਨੂੰ, ਪ੍ਰਭਹਰ ਫੈਸ਼ਨ ਬੁਟੀਕ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਸਿਲਾਈ ਸਿੱਖਣ ਦੇ ਲਈ ਤੇ ਸਿਲਾਈ ਕਰਵਾਉਣ ਦੇ ਲਈ ਇੱਕ ਵਾਰ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਚੈੱਕ ਕਰੋ ਜੀ, ਪੂਰਾ ਸੂਟ ਬਣ ਕੇ ਤਿਆਰ ਹੈ। ਬਹੁਤ ਹੀ ਸੋਹਣਾ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਹ ਸੂਟ ਤਿਆਰ ਹੋਇਆ ਜੀ। ਪਲੇਨ ਸਲਵਾਰ ਹੈ ਇਹਦੇ ਨਾਲ। ਅੱਗੇ ਸਲਵਾਰ ਵੀ ਦਿਖਾਵਾਂਗੇ ਜੀ ਕਿਵੇਂ ਦੀ ਬਣੀ ਆ। ਪੂਰਾ ਸੂਟ ਬੈਨ ਵਾਲਾ ਨੈਕ ਬਣਾਇਆ ਇਹਦਾ। ਹਰੇਕ ਪ੍ਰਕਾਰ ਦੇ ਕੱਪੜੇ, ਹਰੇਕ ਪ੍ਰਕਾਰ ਦਾ ਡਿਜ਼ਾਈਨ ਤਿਆਰ ਕਰਵਾਉਣ ਦੇ ਲਈ, ਸਿਲਾਈ ਸਿੱਖਣ ਦੇ ਲਈ, ਰੈਡੀਮੇਡ ਡਰੈਸਿਸ ਅਲਟਰ ਕਰਵਾਉਣ ਦੇ ਲਈ ਤੁਸੀਂ ਇੱਕ ਵਾਰ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਪ੍ਰਭਹਰ ਫੈਸ਼ਨ ਬੁਟੀਕ, ਰੁਪਿੰਦਰ ਕੌਰ, ਫੋਨ ਨੰਬਰ 8567857006, ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ। ਸਾਡਾ YouTube channel ਹੈ ਜੀ ਪ੍ਰਭਹਰ ਫੈਸ਼ਨ ਬੁਟੀਕ, ਉਸ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਸੀਂ ਉੱਥੇ।